ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ ਇਹ ਉਹ ਸਥਾਨ ਆ ਜਿੱਥੇ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ ਇਸ ਜਗ੍ਹਾ ਤੇ ਆਏ ਸੀਗੇ ਤੇ ਉਹਨਾਂ ਨੇ ਇਸ ਜਗ੍ਹਾ ਤੇ ਸੰਗਤ ਕੀਤੀ ਸੀਗੀ। ਸੰਗਤ ਕੀਤੀ ਸੀ, ਉਸ ਟਾਈਮ ਦੇ ਵਿੱਚ ਸੰਗਤ ਚੱਲ ਰਹੀ ਸੀ। ਉਸ ਟਾਈਮ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਬਹੁਤ ਵੱਡੀ ਇੱਕ ਸਰਾਲ ਆ ਗਈ ਸੀਗੀ, ਜਿਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਗੂਠੇ ਦਾ ਪੈਰ ਲਾ ਕੇ ਉਸ ਦਾ ਮਤਲਬ ਚਲਾਣਾ ਕਰਤਾ ਸੀਗਾ, ਅਕਾਲ ਚਲਾਣਾ ਕਰਤਾ ਸੀ। ਉਦੋਂ ਗੁਰੂ ਸਾਹਿਬ ਨੇ ਇੱਥੇ ਟੋਆ ਪੱਟ ਕੇ ਇਸ ਜਗ੍ਹਾ ਦੇ ਉੱਤੇ ਉਹ ਸਰਾਲ ਨੂੰ ਦੱਬਤਾ ਸੀਗਾ। ਦੱਬਣ ਤੋਂ ਬਾਅਦ ਕਿ ਸਾਰੀ ਸੰਗਤ ਨੇ ਥੋੜ੍ਹੀ ਥੋੜ੍ਹੀ ਮੁੱਠੀ ਮਿੱਟੀ ਪਾਈ ਸੀਗੀ ਤੇ ਮੁੱਠੀ ਦੀ ਮਿੱਟੀ ਪਾਉਣ ਤੋਂ ਬਾਅਦ ਇਹ ਇੱਕ ਰੀਤ ਚੱਲ ਪਈ। ਉਸ ਤੋਂ ਬਾਅਦ ਲੋਕਾਂ ਨੇ, ਹੋਰ ਸੰਗਤ ਨੇ ਬਹੁਤ ਸਾਰੀ ਮਿੱਟੀ ਇਸ ਜਗ੍ਹਾ ਦੇ ਉੱਤੇ ਲਿਆ ਲਿਆ ਕੇ ਪਾਉਣੀ ਸ਼ੁਰੂ ਕਰਤੀ, ਜਿਸ ਦੇ ਨਾਲ ਕਿ ਇਹ ਪਹਾੜ ਬਣ ਗਿਆ। ਆਇਓ ਆਪਾਂ ਦੇਖਦੇ ਹਾਂ।
ਨੰਗੇ ਪੈਰੀ ਉਹ ਚੱਪਲਾਂ ਲਾਹ ਦੇ।
ਇਹ ਹੈਗਾ ਜੀ ਉਹ ਪਹਾੜ ਜਿਸ ਜਗ੍ਹਾ ਦੇ ਉੱਤੇ ਸਰਾਲ ਦੱਬੀ ਹੋਈ ਸੀ। ਬਹੁਤ ਵੱਡੀ ਸਰਾਲ ਸੀਗੀ ਜਿਹੜੀ ਇੱਥੇ ਦੱਬੀ ਹੋਈ ਆ ਤੇ ਸੰਗਤ ਨੇ ਬਹੁਤ ਸਾਰੀ ਮਿੱਟੀ ਪਾਈ, ਉਹਦੇ ਨਾਲ ਇਹ ਜਗ੍ਹਾ ਬਹੁਤ ਸਾਰੀ ਉੱਚੀ ਹੋ ਗਈ ਹੈ। ਸੋ ਇਹ ਹੈ ਜੀ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ। ਮੱਲ੍ਹਾ ਪਿੰਡ ਭਗਤੇ ਭਾਈ ਦੇ ਨੇੜੇ ਪੈਂਦਾ ਵਾ। ਤੇ ਵੀਡੀਓ ਕਿੱਦਾਂ ਦੀ ਲੱਗੀ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ।